ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਨੇ, ਯਾਨੀ ਬਹੁਤ ਸਾਰੇ ਕਈ ਲੀਡਰਾਂ ਦੀ ਗੱਲ ਕਰ ਰਿਹਾ ਮੈਂ, ਪੰਜਾਬ ਦੇ ਅੰਦਰ ਅੱਜ ਬਹੁਤ ਵੱਡਾ ਪਲਟਾ ਵੱਜ ਚੁੱਕਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਭੁਚਾਲ ਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਨਾ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਨਾ ਹੀ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਮੁੱਦੇ ਦੀ ਗੱਲ ਨਹੀਂ ਕਰ ਰਹੇ ਸੀ, ਉਹ ਡਾਇਨਾਸੌਰਾਂ ਨੂੰ ਲੈ ਕੇ ਗੱਲ ਕਰ ਰਹੇ ਸੀ ਔਰ ਸਾਹਮਣੇ ਤੋਂ ਵੀ ਜਵਾਬ ਉਹੋ ਜਿਹੇ ਹੀ ਚੱਲ ਰਹੇ ਸੀ। ਪਰ ਸੁਖਬੀਰ ਸਿੰਘ ਬਾਦਲ ਦੇ ਨਾਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਜਿਹੜੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਇਹ ਸੁਖਬੀਰ ਸਿੰਘ ਦੀ ਸਿਆਸਤ ਨੂੰ ਲੈ ਕੇ ਹੈ। ਔਰ ਦੂਜੇ ਪਾਸੇ ਕਈ ਵੱਡੇ ਲੀਡਰ ਅਕਾਲੀ ਦਲ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਤੋਂ ਹੱਥ ਖੜੇ ਕਰ ਗਏ ਨੇ ਔਰ ਦੂਜੇ ਪਾਸੇ ਸੁਖਬੀਰ ਬਾਦਲ ਨੇ ਇੱਕ ਵੱਡੀ ਰਣਨੀਤੀ ਵੀ ਬਣਾ ਲਈ ਸੀ ਕਿ ਮੈਂ ਆਪਣੇ ਯਾਨੀ ਪੰਜਾਬ ਦੇ ਵਿੱਚੋਂ ਜਿਹੜੀਆਂ ਥਿਉਰੀਆਂ ਸੀ ਨਾ, ਪੰਜਾਬ ਦੇ ਜਿਹੜੇ ਲੋਕ ਕਹਿ ਰਹੇ ਸੀ, ਦਰਅਸਲ ਦੇ ਵਿੱਚ ਸੁਖਬੀਰ ਬਾਦਲ ਉਹੀ ਕਰਨ ਜਾ ਰਹੇ ਸੀ। ਉਹ ਕੀ ਕਰਨ ਜਾ ਰਹੇ ਸੀ, ਮੈਂ ਤੁਹਾਨੂੰ ਦੋ ਵੀਡੀਓ ਦਿਖਾਉਣ ਜਾ ਰਿਹਾ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਔਰ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਲੋਕਾਂ ਦਾ ਸਰਵੇ ਹੋ ਚੁੱਕਿਆ, ਉਹਨਾਂ ਦੇ ਉੱਤੇ ਵੀ ਇੱਕ ਬਹੁਤ ਵੱਡਾ ਮਾਮਲਾ ਸੁਖਬੀਰ ਬਾਦਲ ਤੇ ਸਾਹਮਣੇ ਆ ਗਿਆ ਜੀ, ਸਿਆਸਤ ਨੂੰ ਲੈ ਕੇ ਕਿ ਸੁਖਬੀਰ ਬਾਦਲ ਸਿਆਸਤ ਦੇ ਵਿੱਚ ਨਾ ਰਹਿਣ। ਇਹ ਮਾਮਲਾ ਨਾ ਜਿਹੜਾ ਇਹ ਅਕਾਲੀ ਦਲ ਨੂੰ ਪੂਰੇ ਨੂੰ ਹਿਲਾ ਕੇ ਰੱਖ ਦਿੱਤਾ। ਯਾਨੀ ਸੁਖਬੀਰ ਸਿੰਘ ਬਾਦਲ ਨੇ ਬੀਤੇ ਦੋ ਦਿਨਾਂ ਦੇ ਅੰਦਰ ਆਪਣੇ ਬੇਟੇ ਨੂੰ ਲਾਂਚ ਕਰਨ ਦੀ ਗੱਲ ਕੀਤੀ ਔਰ ਉਸ ਤੋਂ ਬਾਅਦ ਉਹਦਾ ਭਤੀਜਾ ਆਉਂਦਾ ਜਿਹੜਾ ਕਹਿੰਦਾ ਅਸੀਂ ਸਿਆਸਤ ਪੰਜਾਬ ਦੇ ਵਿੱਚ ਕਰਨੀ ਹੈ। ਮਾਮਲਾ ਕੀ ਹੈ? ਕਿਉਂਕਿ ਮਾਮਲਾ ਪੰਜਾਬ ਦੇ ਲੋਕ ਪਹਿਲੇ ਹੀ ਸਮਝੀ ਬੈਠੇ ਸੀ। ਲੋਕ ਕੀ ਕਹਿੰਦੇ ਸੀ? ਕਹਿੰਦੇ ਜੀ ਇਹ ਤਾਂ ਆਪਣੇ ਹੀ ਪਰਿਵਾਰ ਨੂੰ ਆਪਦੀ ਸਿਆਸਤ ਦੇ ਵਿੱਚ ਰੱਖਣਾ ਚਾਹੁੰਦੇ ਨੇ। ਪਰ ਸੁਖਬੀਰ ਬਾਦਲ ਤੇ ਦੋ ਵੱਡੇ ਐਲੀਗੇਸ਼ਨ ਨੇ ਔਰ ਸੁਖਬੀਰ ਸਿੰਘ ਬਾਦਲ ਕੀ ਹੁਣ ਸਿਆਸਤ ਛੱਡਣਗੇ? ਇਹ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਬਿਕਰਮ ਸਿੰਘ ਮਜੀਠੀਆ ਹੁਣ ਲੰਮਾ ਜਾਣਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਤਾਕਤ ਸੀ ਉਹ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਲੱਗੀ ਸੀ, ਤਾਂ ਹੁਣ ਬਿਕਰਮ ਸਿੰਘ ਮਜੀਠੀਆ ਵੀ ਲੰਮੇ ਜਾਣਗੇ। ਦੂਜੇ ਪਾਸੇ ਪੰਜਾਬ ਦੇ ਅੰਦਰ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਸਾਨੀ ਨਾਲ ਆਪਣੀ ਸਰਕਾਰ ਫੇਰ ਤੋਂ ਬਣਾਉਣ ਜਾ ਰਹੇ ਨੇ। ਤਾਂ ਹੁਣ ਮੈਂ ਤੁਹਾਡੇ ਨਾਲ ਦੋ ਵੀਡੀਓ ਦਾ ਅੰਕੜਾ ਜਿਹੜਾ ਕਿ ਸਾਂਝਾ ਕਰੂੰਗਾ। ਇੱਕ ਪਾਸੇ ਪੰਜਾਬ ਦੇ ਅੰਦਰ ਇੱਕ ਪੱਤਰਕਾਰ ਦੁਆਰਾ ਸਰਵੇ ਕੀਤਾ ਗਿਆ, ਉਹਨੇ ਪੁੱਛਿਆ ਕਿ ਸੁਖਬੀਰ ਸਿੰਘ ਬਾਦਲ ਚਾਹੇ ਕਾਂਗਰਸ ਹੋਵੇ, ਤੁਸੀਂ ਇਹਨਾਂ ਬਾਰੇ ਕਹਿਣਾ ਕੀ ਚਾਹੁੰਦੇ ਹੋ? ਔਰ ਦੂਜੇ ਪਾਸੇ ਉਹਨਾਂ ਦਾ ਜਿਹੜਾ ਜਵਾਬ ਆ ਉਹ ਮੈਂ ਤੁਹਾਨੂੰ ਦਿਖਾਊਂਗਾ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਤੇ ਇੱਕ ਟਿੱਪਣੀ ਕੀਤੀ ਹੈ, ਉਹ ਟਿੱਪਣੀ ਮਾਮੂਲੀ ਨਹੀਂ ਹੈ, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਛਲ ਪੰਜਾਬ ਦੇ ਨਾਲ ਕਰ ਦਿੱਤਾ ਹੈ। ਤਾਂ ਉਹਦਾ ਵੀ ਤੁਹਾਨੂੰ ਮੈਂ ਵੀਡੀਓ ਸੁਣਾਊਂਗਾ। ਪਹਿਲੀ ਵੀਡੀਓ ਪੰਜਾਬ ਦੇ ਅੰਦਰ ਬਹੁਤ ਸਾਰੇ ਸਿਆਣੇ ਬਜ਼ੁਰਗ ਨੇ ਜਿਨ੍ਹਾਂ ਦੇ ਕੋਲੋਂ ਇਹ ਸਰਵੇ ਆਇਆ, ਉਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਸੁਣੋ।
ਰਵਾਇਤੀ ਪਾਰਟੀਆਂ ਜਿਹੜੀਆਂ ਰਹੀਆਂ ਨੇ, ਭਾਵੇਂ ਕਾਂਗਰਸ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੀ, ਉਹਨਾਂ ਨੇ ਕੁਝ ਕੀਤਾ ਹੈ? ਮਹਿਸੂਸ ਕਰ ਰਹੇ ਹੋ ਅੱਜ?
ਠੱਗੀ ਮਾਰੇ, ਹੋਰ ਕੀ ਕਰਨਾ ਇਹਨਾਂ ਸਾਲਿਆਂ ਨੇ ਦੋਵੇਂ ਪਾਰਟੀ।
ਕਿਵੇਂ ਲੱਗਦਾ ਤੁਹਾਨੂੰ?
ਕਿਵੇਂ?
ਉਹ ਕਿਵੇਂ ਲੱਗਦਾ ਵੀ ਇਹ ਵੀ ਰਲ ਗਈ?
ਉਹ ਰਲ ਕੇ ਹੁਣ ਦਿਖਦੀ ਹੀ ਆਪਾਂ ਨੂੰ, ਕੁੱਤੀ ਚੋਰਾਂ ਚ ਰਲ ਜਾਂਦੀ, ਹੋਰ ਕੀ ਹੁੰਦੀ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ। ਸਿਆਣੇ ਬਜ਼ੁਰਗਾਂ ਨੂੰ ਪੁੱਛਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਔਰ ਦੂਜੇ ਪਾਸੇ ਕਾਂਗਰਸ ਜਾਂ ਕੋਈ ਵੀ ਪਾਰਟੀ ਪੰਜਾਬ ਪ੍ਰਤੀ ਤੁਹਾਨੂੰ ਕਿਵੇਂ ਲੱਗਦੀ ਹੈ, ਤਾਂ ਲੋਕਾਂ ਨੇ ਗਾਲਾਂ ਕੱਢੀਆਂ। ਤਾਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਿਆਸਤ ਛੱਡਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਪੰਜਾਬ ਦੇ ਅੰਦਰ ਇੱਕ ਵੱਡਾ ਧਮਾਕਾ ਹੋ ਗਿਆ। ਉਹ ਕੀ ਹੋ ਗਿਆ, ਸੁਣ ਲਓ ਜਰਾ ਧਿਆਨ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਬਹੁਤ ਵੱਡਾ ਇੱਕ ਐਲੀਗੇਸ਼ਨ ਵੀ ਲਾ ਦਿੱਤਾ, ਜਿਹਨੂੰ ਸੁਣ ਕੇ ਪੰਜਾਬ ਦੇ ਲੋਕਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਹਿੱਲ ਗਈ ਹੈ। ਤਾਂ ਉਹ ਮਾਮਲਾ ਕੀ ਹੈ, ਪਹਿਲਾਂ ਇਹਨੂੰ ਸਮਝ ਲੈਣਾ ਚਾਹੀਦਾ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜੇ ਦੇ ਵਿੱਚ ਸਾਡੇ ਗੁਰੂਆਂ ਦੇ ਨਾਲ ਇੱਕ ਵੱਡਾ ਖਿਲਵਾੜ ਇੱਥੇ ਵੀ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਘਰਵਾਲੀ ਹਰਸਿਮਰਤ ਕੌਰ ਬਾਦਲ, ਇਹਨਾਂ ਦੁਆਰਾ ਪੰਜਾਬ ਪ੍ਰਤੀ ਛਲ ਕੀਤਾ ਗਿਆ। ਤਾਂ ਸੁਣੋ ਮੁੱਖ ਮੰਤਰੀ ਕੀ ਕਹਿੰਦੇ ਨੇ।
ਵੀਰ ਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ, ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕਿਹਾ? ਕਹਿੰਦਾ ਦੇਖੋ ਜੀ, ਮੈਂ ਵੀ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਇਸ ਗੱਲ ਨੂੰ ਪੇਸ਼ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਦਾ ਜਿਹੜਾ ਨਾਮ ਚੱਲ ਰਿਹਾ ਸੋ ਸਹੀ ਹੈ, ਪਰ ਇੱਥੇ ਸਾਡੀਆਂ ਸਿੱਖ ਜਥੇਬੰਦੀਆਂ, ਸਾਡੇ ਪੰਜਾਬ ਦੇ ਲੋਕ ਹੁਣ ਸੁਖਬੀਰ ਬਾਦਲ ਨੂੰ ਕਹਿ ਰਹੇ ਨੇ ਕਿ ਤੂੰ ਸਿਆਸਤ ਛੱਡ ਦੇ। ਕਿਉਂ? ਕਿਉਂਕਿ ਉਹਨੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਬਦਲ ਕੇ ਬਾਲਵੀਰ ਦਿਵਸ ਰੱਖਣ ਦਾ ਨਾਮ ਜਿਹੜਾ ਕਿ ਕੇਂਦਰ ਨੂੰ ਦਿੱਤਾ ਸੀ। ਹੁਣ ਕੇਂਦਰ ਨੇ ਤਾਂ ਪੱਲਾ ਛਡਾ ਲਿਆ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਫਸ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪੂਰਾ ਪੰਜਾਬ ਤਕਰੀਬਨ ਤਕਰੀਬਨ ਸੌ ਦਾ ਸੌ ਪਰਸੈਂਟ ਕੱਲੇ ਇਹਨਾਂ ਦੇ ਆਪਦੇ ਘਰ ਦੇ ਵਿੱਚੋਂ ਛੱਡ ਕੇ ਪੂਰਾ ਪੰਜਾਬ ਸੁਖਬੀਰ ਸਿੰਘ ਬਾਦਲ ਨੂੰ ਗਾਲਾਂ ਕੱਢਣ ਤੇ ਲੱਗ ਗਿਆ, ਕੋਸਣ ਤੇ ਲੱਗ ਗਿਆ, ਇਹਨਾਂ ਦੀ ਭੰਡੀ ਕਰਨ ਤੇ ਲੱਗ ਗਿਆ ਤੇ ਇਹਨਾਂ ਨੂੰ ਇਹ ਕਹਿਣ ਲੱਗ ਗਿਆ ਕਿ ਸੁਖਬੀਰ ਸਿੰਘ ਬਾਦਲ ਸਿਆਸਤ ਛੱਡ ਦੇਣ। ਕਿਉਂ? ਕਿਉਂਕਿ ਇਹਨਾਂ ਨੂੰ ਸਿਆਸਤ ਦਾ ਕੋਈ ਮਤਲਬ ਨਹੀਂ ਪਤਾ। ਇਹਨਾਂ ਨੂੰ ਪਤਾ ਇਹ ਹੈ ਕਿ ਸਾਡਾ ਜਿਹੜਾ ਪਿਓ ਪ੍ਰਕਾਸ਼ ਸਿੰਘ ਬਾਦਲ ਸਿਰਫ ਉਹ ਜਿਹੜੀ ਰਾਜਨੀਤੀ ਕਰਕੇ ਇਹਨਾਂ ਨੂੰ ਫੜਾ ਕੇ ਗਿਆ ਨਾ, ਇਹਨਾਂ ਨੂੰ ਵੀ ਲੱਗਦਾ ਸੀ ਕਿ ਸਾਡੇ ਕੋਲੋਂ ਪੰਜਾਬ ਹੱਥਾਂ ਦੇ ਵਿੱਚੋਂ ਨਹੀਂ ਜਾਣਾ। ਤਾਂ ਹੁਣ ਇਹਨਾਂ ਦੇ ਹੱਥਾਂ ਦੇ ਵਿੱਚੋਂ ਪੰਜਾਬ ਖਿਸਕ ਚੁੱਕਿਆ, ਪੰਜਾਬ ਦੇ ਲੋਕ ਜਾਗਰਤ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਨੇ ਇਹਦੇ ਨਾਲ ਦੇ ਲੀਡਰ ਆ ਨਾ ਸੁਖਬੀਰ ਬਾਦਲ ਦੇ, ਉਹ ਦਰਅਸਲ ਦੇ ਵਿੱਚ ਹੱਥ ਖੜੇ ਕਰ ਗਏ ਨੇ। ਸੁਖਬੀਰ ਬਾਦਲ ਉਹ ਨੇਤਾ ਨੇ ਘਰੇ ਜਾ ਕੇ ਉਹ ਜਦੋਂ ਕਿ ਘਰੇ ਜਾਂਦੇ ਆ ਨਾ, ਉਹ ਹੱਸਦੇ ਆ ਪੰਜਾਬ ਦੇ ਲੋਕਾਂ ਤੇ ਕਿ ਅੱਜ ਅਸੀਂ ਇੰਨੇ ਲੋਕਾਂ ਨੂੰ ਬੁੱਧੂ ਬਣਾਇਆ, ਸਾਡੇ ਪਿੱਛੇ ਲੱਗ ਗਏ, ਅੱਜ ਅਸੀਂ ਇੱਥੇ ਕਾਂਡ ਕਰਵਾਇਆ। ਪੰਜਾਬ ਦੀ ਸਰਕਾਰ ਤੋਂ ਲੈ ਕੇ ਪੰਜਾਬ ਦੇ ਲੋਕ ਸਾਡਾ ਕੁਝ ਨਹੀਂ ਵਿਗਾੜ ਪਾਉਂਦੇ। ਤਾਂ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਸਾਡੇ ਹੀ ਭੈਣ ਭਰਾਵਾਂ ਤੋਂ, ਕਿ ਯਾਰ ਪੰਜਾਬ ਦੇ ਅੰਦਰ ਪੱਚੀ ਸਾਲਾਂ ਤੱਕ ਇਹਨਾਂ ਨੇ ਰਾਜ ਕੀਤਾ, ਕੋਈ ਛੋਟਾ ਸਮਾਂ ਨਹੀਂ ਹੈਗਾ, ਪੱਚੀ ਸਾਲ ਬਹੁਤ ਵੱਡੇ ਹੁੰਦੇ ਨੇ। ਤੇ ਜਿਹੜੇ ਪੱਚੀ ਸਾਲਾਂ ਦੇ ਵਿੱਚ ਲੋਕਾਂ ਨੇ ਸਾਡੇ ਪੰਜਾਬ ਨੂੰ ਇੱਕ ਇੰਨੀ ਕੁ ਦੇਣ ਨਹੀਂ ਦਿੱਤੀ, ਬਲਕਿ ਇਹਨਾਂ ਨੇ ਬਰਗਾੜੀ ਕਾਂਡ ਕਰਵਾ ਦਿੱਤੇ, ਇਹਨਾਂ ਨੇ ਬਹਿਬਲ ਕਲਾਂ ਕਾਂਡ ਕਰਵਾ ਦਿੱਤਾ, ਤੇ ਫਿਰ ਖੂਹ ਦੇ ਵਿੱਚ ਜਦੋਂ ਵੜ ਵੜ ਸਾਡੇ ਲੋਕਾਂ ਨੂੰ ਸਿੱਟਿਆ ਜਨਰਲ ਅਡਾਇਰ ਨੇ, ਉਹਨਾਂ ਲੋਕਾਂ ਨੂੰ ਤਾਂ ਯਾਰ ਇਹਨਾਂ ਨੇ ਰਾਤਾਂ ਕਟਵਾਈਆਂ ਨੇ। ਕਿਹੜੀ ਸਿਆਸਤ ਦੀ ਗੱਲ ਕਰਦੇ ਨੇ? ਛੱਡ ਦੇਣੀ ਚਾਹੀਦੀ ਹੈ ਸੁਖਬੀਰ ਬਾਦਲ ਨੂੰ ਸਿਆਸਤ। ਔਰ ਦੂਜੇ ਪਾਸੇ ਇਹਨਾਂ ਦਾ ਮਜੀਠੀਆ ਹੁਣ ਲੰਮਾ ਜਾਊਗਾ, ਇਹ ਗੱਲ ਯਾਦ ਰੱਖਿਓ, ਕਿਉਂਕਿ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਔਰ ਕਹਿੰਦਾ ਸੀ ਮੈਂ ਕੱਲ ਤੁਹਾਨੂੰ ਕਿ ਭਾਈ ਨਰਿੰਦਰ ਮੋਦੀ ਦੀਆਂ ਮਸ਼ੀਨਾਂ ਨੂੰ ਮੁੱਖ ਮੰਤਰੀ ਬਣਾ ਦੇਣਗੀਆਂ। ਦਰਅਸਲ ਦੇ ਵਿੱਚ ਕੇਂਦਰ ਦੇ ਨਾਲ ਰਲ ਕੇ ਮੁੱਖ ਮੰਤਰੀ ਦੇ ਨਾਲ ਧੱਕਾ ਤਾਂ ਇਹ ਕਰ ਸਕਦੇ ਨੇ, ਪਰ ਇੱਥੇ ਸਾਡੇ ਵਾਲੇ ਮੁੱਖ ਮੰਤਰੀ ਨੂੰ ਵੀ ਅਪੀਲ ਹੈ ਕਿ ਆਪਣੇ ਹੀ ਪੰਜਾਬ ਦੇ ਪ੍ਰਸ਼ਾਸਨ ਨੂੰ ਇਹੋ ਜਿਹਾ ਅਲਰਟ ਕਰਕੇ ਰੱਖਣ, ਇਹੋ ਜਿਹਾ ਇੱਕ ਨਿਯਮ ਪੈਦਾ ਕਰਨ ਕਿ ਨਾ ਤਾਂ ਕੇਂਦਰ ਦਾ ਜ਼ੋਰ ਚੱਲੇ ਤੇ ਨਾ ਇੱਥੇ ਅਕਾਲੀਆਂ ਦਾ ਚੱਲੇ। ਕਿਉਂ? ਕਿਉਂਕਿ ਅਕਾਲੀ ਦਲ ਪੰਜਾਬ ਨੂੰ ਲਾਂਬੂ ਲਾਉਣਾ ਚਾਹੁੰਦਾ। ਅਕਾਲੀ ਦਲ ਨੇ ਪਹਿਲਾਂ ਨਹੀਂ ਕੁਛ ਸਵਾਰਿਆ। ਮੈਂ ਪੁੱਛਣਾ ਚਾਹੁੰਦਾ ਫੇਰ ਤੋਂ ਸੁਖਬੀਰ ਬਾਦਲ ਨੂੰ ਕਿ ਤੁਸੀਂ ਪੰਜਾਬ ਦੇ ਅੰਦਰ ਪੱਚੀ ਸਾਲ ਸਾਡੇ ਲੋਕਾਂ ਦਾ ਲਹੂ ਪੀ ਕੇ ਲੋਕਾਂ ਨੂੰ ਲੁੱਟਿਆ, ਆਪਣੇ ਘਰ ਦੇ ਅੰਦਰ ਤੁਸੀਂ ਦੋ ਮਣ ਸੋਨਾ ਵੀ ਰੱਖੀ ਬੈਠੇ ਹੋ, ਇਹ ਵੀ ਗੱਲ ਬਾਹਰ ਆ ਰਹੀ ਹੈ। ਫਿਰ ਗੱਲ ਕੀ ਹੈ ਪੰਜਾਬ ਦੇ ਨਾਲ, ਕਿਉਂ ਤੁਸੀਂ ਦੁਸ਼ਮਣੀ ਕੱਢਦੇ ਹੋ? ਤਾਂ ਹੁਣ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਰਾਏ ਕੀ ਹੈ, ਜ਼ਰੂਰ ਕਰਿਓ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।